ਅਰਵਿੰਦ ਕੇਜਰੀਵਾਲ ਦੇ ਅੰਮ੍ਰਿਤਸਰ ਪਹੁੰਚਣ ਉੱਤੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤਾਂ ਦੱਸ ਦਈਏ ਕਿ ਕੇਜਰੀਵਾਲ ਦੀ ਆਮਦ ਤੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਗਿਆ, ਤਾਂ ਉੱਥੇ ਹੀ ਰੋਡ ਸ਼ੋਅ ਤੋਂ ਪਹਿਲਾਂ ਲਾਹੌਰੀ ਗੇਟ ਵਿਖੇ ਵੱਡੀ ਗਿਣਤੀ 'ਚ ਵਰਕਰ ਇਕੱਠੇ ਹੋਏ ਨੇ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਸਰਕਾਰ ਵੱਲੋਂ ਕੀਤੇ ਕੰਮਾਂ ਬਾਰੇ ਦੱਸਿਆ ਅਤੇ ਲੋਕਾਂ ਤੋਂ ਵਾਅਦਾ ਲਿਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ। ਤਾਂ ਉੱਥੇ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਅਰਵਿੰਦ ਭੱਟੀ ਅਤੇ ਤਲਬੀਰ ਗਿੱਲ ਵੱਡੀ ਗਿਣਤੀ 'ਚ ਵਰਕਰਾਂ ਦੇ ਨਾਲ ਪਹੁੰਚੇ ਨੇ। ਤਾਂ ਉੱਥੇ ਅਰਵਿੰਦ ਭੱਟੀ ਨੇ ਵੀ ਕੇਜਰੀਵਾਲ ਦੇ ਆਉਣ ਤੇ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ।
ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਨੇ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਅੱਗੇ ਅੱਗੇ ਚੱਲਦੀ ਜਾਵੇ ਤਾਂ ਕਿ ਜਿਹੜਾ ਬਹੁਤ ਵੱਡਾ ਕਾਫਲਾ ਹੈ ਉਹ ਵੀ ਅੰਦਰ ਆ ਸਕੇ।
ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਸਾਡੇ ਜਿਹੜੇ ਉਮੀਦਵਾਰ ਨੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨਾ ਹੈ, ਚੋਣ ਪ੍ਰਚਾਰ ਕਰਨ ਪਹੁੰਚੇ ਨੇ।
ਸਾਡੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦੇ ਸਾਰੇ ਵਿਚਾਰ ਸੁਣ ਸਕਣ। ਸਾਰਿਆਂ ਨੂੰ ਬੇਨਤੀ ਹੈ, ਤੁਹਾਡਾ ਆਪਣਾ ਪ੍ਰੋਗਰਾਮ ਹੈ, ਥੋੜਾ ਅੱਗੇ ਅੱਗੇ ਸਾਰੇ ਜਾਓ। ਤੋ ਮੈਂ ਇਹ ਜਿਹੜਾ ਲਾਹੌਰੀ ਗੇਟ ਇੱਕ ਇਲਾਕਾ ਸਾਡੀ ਪਾਰਟੀ ਦੇ ਸੂਰਬੀਰ ਲੀਡਰਾਂ ਨੇ ਚੁਣਿਆ, ਜਿੱਥੇ ਦੇਸ਼ ਦੀ ਆਵਾਜ਼, ਜਨ ਜਨ ਦੀ ਆਵਾਜ਼, ਜ਼ੁਲਮ ਦਾ ਟੱਕ ਕਰਨ ਵਾਲੇ, ਮੋਦੀ ਦੇ ਅੱਗੇ ਗੋਡੇ ਨਹੀਂ ਟੇਕਣ ਵਾਲੇ ਆਮ ਆਦਮੀ ਪਾਰਟੀ ਦੇ ਯੋਧਾ
ਸੋ ਅਸੀਂ ਉਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਜੋ ਸੰਗਤਾਂ ਦਾ ਇਕੱਠ ਆ, ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਇਕੱਠ ਆ, ਇੱਥੋਂ ਇੱਕ ਗੱਲ ਸਾਬਤ ਹੁੰਦੀ ਆ ਕਿ ਸਾਡੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਬਹੁਤ ਜਲਦ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜਾ ਆ ਉਹ ਅੰਮ੍ਰਿਤਸਰ ਦੀ ਸੀਟ ਜਿੱਤ ਰਹੇ ਨੇ। Thank you.
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਜਦੋਂ ਜੇਲ੍ਹ ਚੋਂ ਬਾਹਰ ਆਏ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਪੰਜਾਬ 'ਚ ਜਦੋਂ ਵੀ ਆਉਣ, ਸਭ ਤੋਂ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣਗੇ, ਦੁਰਗਿਆਣਾ ਤੀਰਥ ਮੱਥਾ ਟੇਕਣਗੇ ਤੇ ਫਿਰ ਇੱਥੇ ਬਹੁਤ ਵੱਡਾ ਰੋਡ ਸ਼ੋਅ ਰੱਖਿਆ ਗਿਆ ਇੱਥੇ ਲਾਹੌਰੀ ਗੇਟ।
ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਭਗਵਾਨ ਵਾਲਮੀਕੀ ਤੀਰਥ ਹੈ। ਤੋ ਇਹ ਜਿਹੜਾ ਬਹੁ ਗਿਣਤੀ ਇਲਾਕਾ ਜਿੱਥੇ ਸਿੱਖ ਭਾਈਚਾਰੇ ਦਾ ਬਹੁ ਗਿਣਤੀ ਵੋਟਰ ਹੈ, ਹਿੰਦੂ ਸਮਾਜ ਦਾ ਬਹੁ ਗਿਣਤੀ ਵੋਟਰ ਹੈ, ਮੁਸਲਿਮ, ਸਿੱਖ, ਈਸਾਈ ਸਭ ਦਾ ਬਹੁ ਗਿਣਤੀ ਵੋਟਰ ਹੈ।
ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਆ ਚੁੱਕੀਆਂ। ਸੋ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ, ਕੁਝ ਹੀ ਦੇਰ 'ਚ ਉਹ ਸਾਡੇ ਕੋਲ ਜਾਣਗੇ ਤੇ ਇੱਥੋਂ ਰਾਊਂਡ ਚੱਕਰ ਲਗਾ ਕੇ ਰੋਡ ਸ਼ੋਅ ਕੱਢਿਆ ਜਾਏਗਾ।
40% ਸ਼ਡਿਊਲ ਕਾਸਟ ਜੋ ਪੰਜਾਬ ਦੀ ਜਨਗਣਨਾ ਦੇ ਵਿੱਚ ਹੈ, ਇਸ ਲੋਕ ਸਭਾ ਦੇ ਵਿੱਚ 40% ਐਸਸੀ ਸਮਾਜ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਸਾਹਿਬ, 1 ਤਰੀਕ ਤੱਕ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਆ, ਕਿ 2 ਤਰੀਕ ਨੂੰ ਫੇਰ ਜੇਲ੍ਹ 'ਚ ਜਾਣਗੇ ਕਿ ਉਹ ਬੇਲ ਰੈਗੂਲਰ?
ਤੋ ਇਹ ਜਿਹੜਾ ਲਾਹੌਰੀ ਗੇਟ ਹੈ, ਗਵਾਰੀ ਗੇਟ ਹੈ, ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਬਹੁ ਗਿਣਤੀ ਦਲਿਤ ਸਮਾਜ ਦਾ ਇੱਥੇ ਵੋਟਰ ਹੈ।
ਦੇਖੋ ਜੀ, ਇਹ ਜਿਹੜੀ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ, ਉਹ ਹੈ ਕਿ ਜਿਹੜੇ ਵਿਰੋਧੀਆਂ ਨੂੰ ਦਬਾ ਕੇ ਰੱਖਣਾ। ਇਸੇ ਕਰਕੇ ਉਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਬਿਨਾਂ ਕਿਸੇ ਕਾਰਨ ਦੇ ਅੰਦਰ ਕੀਤਾ ਹੋਇਆ।
ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਨੇ 45,000 ਨੌਕਰੀਆਂ ਪੰਜਾਬ ਸਰਕਾਰ ਦੇ ਵਿੱਚ ਦਿੱਤੀਆਂ ਔਰ 45,000 ਨੌਕਰੀਆਂ ਦੇ ਵਿੱਚੋਂ 11,000 ਨੌਕਰੀਆਂ ਐਸਸੀ ਐਸਟੀ ਬੱਚਿਆਂ ਦੇ ਬੈਕਲੌਗ ਬਿੱਲ ਦੇ ਵਿੱਚ।
ਅਸੀਂ ਸੁਪਰੀਮ ਕੋਰਟ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਘੱਟੋ ਘੱਟ ਪਹਿਲੀ ਤਰੀਕ ਤੱਕ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ ਤਾਂ ਕਿ ਉਹ ਲੋਕਾਂ 'ਚ ਵਿਚਰ ਸਕਣ ਤੇ ਪਾਰਟੀ ਦਾ ਪ੍ਰਚਾਰ ਕਰ ਸਕਣ। ਸੋ 2 ਤਰੀਕ ਨੂੰ ਨੋ ਡਾਊਟ ਜਾਣਾ ਪਏਗਾ, ਪਰ ਸਾਨੂੰ ਯਕੀਨ ਹੈ ਕਿ ਸਾਡੀ ਜਿੱਤ ਹੋਏਗੀ, ਸੱਚਾਈ ਦੀ ਜਿੱਤ ਹੋਏਗੀ ਤੇ ਉਹ ਪੱਕੇ।